ਇੱਥੇ ਤੁਹਾਡੇ ਕਹਿਣ ਦਾ ਮਤਲਬ ਬਾਪੂ ਜੀ ਬਈ ਜਿਹੜਾ ਪਬਲਿਕ ਦੇ ਉੱਤੇ ਦਬਾਅ ਹੈਗਾ, ਦਬਾਅ ਯਾਨੀ ਉਹਨਾਂ ਦੇ ਹੱਕਾਂ ਦਾ ਹਨਨ ਹੋ ਰਿਹਾ, ਹੱਕ ਪੂਰੇ ਨਹੀਂ ਮਿਲ ਰਹੇ, ਇੰਨਾ ਦਬਾਅ ਉਹਨਾਂ ਤੇ ਹੈਗਾ, ਉਹਨੇ ਕਦੇ ਨਾ ਕਦੇ ਫੁੱਟਣਾ ਹੈ ਆਉਣ ਵਾਲੇ ਟਾਈਮ।
ਹਾਂ, ਹਨਨ ਹੋ ਰਿਹਾ। ਹਾਂ, ਉੱਠਣਾ ਤਾਂ ਹੈ ਹੀ, ਤਾਂ Nature ਹੈ।
ਤੇ ਅਗਲਾ ਬਾਪੂ ਜੀ ਦੇ ਨਾਲ ਰਿਲੇਟਡ ਜਿਹੜਾ ਹੈਗਾ, ਲੋਕਾਂ ਦੇ ਜਿਹੜੇ ਆਪਾਂ ਹੱਕਾਂ ਦੀ ਗੱਲ ਕਰਦੇ ਹਾਂ, ਉਹਦੇ ਨਾਲ ਕੁਝ ਆਪਣੀਆਂ ਡਿਊਟੀਆਂ ਵੀ ਹੈਗੀਆਂ ਜੀ ਉਹਨਾਂ ਨਾਲ।
ਉਹ ਤਾਂ ਮੈਂ ਪਹਿਲਾਂ ਕਹਿ ਦਿੱਤਾ, ਜਦੋਂ ਉਹਦਾ ਹੱਕਦਾਰ ਬਣਦਾ ਹੀ ਨਹੀਂ, ਹੱਕ ਮੰਗਦਾ ਹੈ, ਉਹ ਵੀ ਸ਼ੈਤਾਨ ਹੈ। ਜਿਹੜਾ ਤਾਂ ਇਮਾਨਦਾਰ ਆਦਮੀ ਹੈ ਉਹ ਤਾਂ ਹੱਕ ਮੰਗੂ ਆਪਣਾ ਜਿੰਨਾ ਜਾਇਜ਼ ਹੈ।
ਜੀ
ਜਿਹੜਾ ਸ਼ੈਤਾਨ ਹੈ ਉਹ ਨਜਾਇਜ਼ ਹੱਕ ਮੰਗੂਗਾ। ਹੁਣ ਦੁਨੀਆ ਤੇ ਸ਼ੈਤਾਨ ਦੇ ਵਿੱਚ, ਦੁਨੀਆ 'ਚ ਜਿੱਥੇ ਰਾਜਾ ਸ਼ੈਤਾਨ ਹੋਵੇ, ਪਬਲਿਕ ਵੀ ਸ਼ੈਤਾਨ ਹੀ ਹੁੰਦੀ ਹੈ। ਜਿਹੜੇ ਲੀਡਰ ਨੇ ਇਹ ਹੱਕਾਂ ਨੂੰ ਉਕਸਾਉਂਦੇ ਨੇ ਲੋਕਾਂ ਨੂੰ,
ਜੀ
ਹੱਕਾਂ ਖਾਤਰ ਉਕਸਾ ਕੇ ਪਬਲਿਕ ਨੂੰ ਮਗਰ ਲਾ ਕੇ ਰਾਜ ਲੈ ਕੇ ਆਪ ਹੱਕਾਂ ਦਾ ਹੀ ਹਨਨ ਫੇਰ ਕਰਦੇ ਨੇ। ਆਪ ਹੱਕਾਂ ਦਾ ਹਨਨ ਕਰਦੇ ਨੇ ਲੋਕਾਂ ਦਾ, ਦੂਈ ਸਰਕਾਰ ਨੂੰ ਬਦਨਾਮ ਕਰ ਲੈਂਦੇ ਨੇ, ਆਪ ਆ ਜਾਂਦੇ। ਇਹ ਤਾਂ ਸਾਰੇ ਹੀ ਬੰਦੇ ਜਿਹੜੇ ਹੁੰਦੇ ਨੇ, ਇਹ ਬੰਦੇ ਹੱਕ ਦੇਣੇ ਵਾਲੇ ਨਹੀਂ ਹੁੰਦੇ, ਹੱਕ ਖੋਹਣ ਵਾਲੇ ਹੀ ਹੁੰਦੇ ਨੇ।
ਜੀ
ਜਿਹੜੇ ਹੱਕ ਇਨਸਾਫ ਵਾਲੇ ਆਦਮੀ ਹੁੰਦੇ ਨੇ, ਇਮਾਨਦਾਰ ਹੁੰਦੇ ਨੇ, ਉਹ ਇਹ ਤਮਾਸ਼ਾ ਦੇਖਦੇ ਰਹਿੰਦੇ ਨੇ, ਤਮਾਸ਼ੇ ਦੇ ਵਿੱਚ ਸ਼ਰੀਕ ਨਹੀਂ ਹੁੰਦੇ ਕਰਨ ਦੇ ਵਿੱਚ। ਦਸਮ ਪਾਤਸ਼ਾਹ ਕਹਿੰਦੇ ਨੇ, ਦੇਖਣ ਆਇਓ ਜਗਤ ਤਮਾਸ਼ਾ, ਮੈਂ ਹੂੰ ਪਰਮ ਪੁਰਖ ਕਾ ਦਾਸਾ, ਦਾਸਾ ਦੇਖਣ ਆਇਓ ਜਗਤ ਤਮਾਸ਼ਾ। ਜਗਤ ਤਮਾਸ਼ਾ ਕੀ ਹੋ ਰਿਹਾ ਸੀ? ਜਗਤ ਤਮਾਸ਼ਾ ਹੀ ਹੋ ਰਿਹਾ ਸੀ, ਧਰਮ ਬਿਨਾਂ ਸਭ ਦਲੇ ਮਲੇ ਹੈ। ਉਹ ਦਲੇ ਮਲੇ ਹੋ ਰਿਹਾ ਸੀ ਲੋਕਾਂ ਦੇ ਉੱਤੇ। ਉਹ ਕਹਿੰਦੇ ਮੈਂ ਤਾਂ ਦੇਖਦਾ, ਕਿਉਂ ਦੇਖਦਾ? ਇਸ ਕਰਕੇ ਦੇਖਦਾ ਕਿ ਇਹ ਜਿਹੜੇ ਲੋਕ ਨੇ ਇਹ ਵੀ ਬਾਗੀ ਹੋਏ ਹੋਏ ਨੇ ਸੱਚ ਤੋਂ, ਜਿਨ੍ਹਾਂ ਦੇ ਦਲੇ ਮਲੇ ਜਾਂਦੇ ਨੇ।
ਜੀ।
ਇਹਨਾਂ ਨੂੰ ਦੁੱਖ ਜਿਹੜੇ ਦਿੱਤੇ ਨੇ ਪਰਮੇਸ਼ਰ ਨੇ, ਦਾਰੂ ਹੈ ਇਹਨਾਂ ਵਾਸਤੇ। ਅੱਜ ਪਬਲਿਕ ਨੂੰ ਰੱਬ ਯਾਦ ਆਉਂਦਾ, ਹੁਣ ਤੇ ਕਿਉਂ ਨਹੀਂ ਆਇਆ? ਜੇ ਸੁੱਖ ਰਹਿਣ ਪਬਲਿਕ ਨੂੰ ਕਦੇ ਰੱਬ ਨਹੀਂ ਯਾਦ ਆਉਂਦਾ, ਜਦ ਦੁੱਖ ਆਉਂਦੇ ਨੇ ਫੇਰ ਆਉਂਦਾ ਯਾਦ।
ਫੇਰ ਠੀਕ ਹੈ।
ਹੁਣ ਤਾਂ ਜਿਹੜੇ ਸਿੱਖ ਨੇ ਇਹਨਾਂ ਦੇ ਗੁਰਦੁਆਰਿਆਂ 'ਚ ਕੀ ਹੋ ਰਿਹਾ ਸੀ? ਇਹਨਾਂ ਅਕਾਲੀਆਂ ਦੇ ਮਗਰੇ ਸੀ, ਇਹਨਾਂ ਨੂੰ ਨਹੀਂ ਪਛਾਣ ਅਕਾਲੀ ਕੀ ਨੇ। ਅੱਜ ਪਤਾ ਲੱਗਾ ਵੀ ਇਹ ਤਾਂ ਅਕਾਲੀ, ਉਹ ਇੰਦਰਾ ਨੇ ਤਾਂ ਇੱਕ ਉਹ ਸਰਕਾਰ ਨੇ ਤਾਂ ਬਿਲਡਿੰਗ ਢਾਹੀ ਸੀ ਇੱਕ, ਇਹਨਾਂ ਨੇ ਜਿਹੜਾ ਜਿਹਨੂੰ Guru ਮੰਨਦੇ ਆ ਉਹਦੇ ਹੀ ਪੱਤਰੇ ਜਿਹੜੇ ਪੰਨੇ ਸੀ ਉਹਦੇ ਅੰਗ ਪੜਾ ਕੇ ਗਲੀਆਂ 'ਚ ਰੋੜ ਤੇ। ਉਹਨਾਂ ਨੇ ਤਾਂ ਇਹ ਕੰਮ ਦੁਸ਼ਮਣ ਨੇ ਤਾਂ ਕੀਤਾ ਨਹੀਂ ਕਦੇ ਇਹ ਕੰਮ, ਇਹ ਤਾਂ ਕੰਮ ਕਦੇ ਮੁਸਲਮਾਨਾਂ ਨੇ ਵੀ ਨਹੀਂ ਕੀਤਾ।
ਉਹ ਮੁਸਲਮਾਨਾਂ ਦੀ ਲੜਾਈ ਧਰਮ ਨਾਲ ਨਹੀਂ ਸੀ। ਜਿਹੜੇ ਅਸਲੀ ਮੁਸਲਮਾਨ ਸੀ ਉਹਨਾਂ ਦੀ ਕੋਈ ਲੜਾਈ ਨਹੀਂ ਸੀ।
ਹਾਂਜੀ
ਜੇ ਹੁੰਦੀ ਲੜਾਈ ਤਾਂ ਮੀਆਂ ਮੀਰ ਨਿਉ ਕਿਉਂ ਰੱਖਦਾ ਦਰਬਾਰ ਸਾਹਿਬ ਦੀ?
ਜੀ
ਜਿਹੜੇ ਮੁਸਲਮਾਨ ਧਰਮੀ ਨਹੀਂ ਸੀਗੇ, ਕੱਟੜਵਾਦੀ ਸੀ, ਉਹਨਾਂ ਦੀ ਵੀ ਲੜਾਈ ਇਸ ਕਰਕੇ ਸੀ ਵੀ ਇੰਨੀ ਸ਼ਕਤੀਸ਼ਾਲੀ ਨਾ ਹੋ ਜਾਣ ਇਹ ਵੀ ਸਾਡੇ ਤੇ ਰਾਜ ਕਰ ਲੈਣ।
ਜੀ।
ਉਹ ਕੰਪਰੋਮਾਈਜ਼ ਕਰ ਲੈਂਦੇ ਸੀ। ਹੁਣ ਇਹਨਾਂ ਨੇ ਬੀਜੇਪੀ ਵਾਲਿਆਂ ਨਾਲ ਕੰਪਰੋਮਾਈਜ਼ ਕਿਉਂ ਕੀਤਾ? ਅਕਾਲੀਆਂ ਨੇ।
ਹਾਂਜੀ।
ਬੀਜੇਪੀ ਵਾਲੇ ਤਾਂ ਦੁਸ਼ਮਣ ਨੇ Sikhi ਦੇ, ਅਸਲ 'ਚ ਅਕਾਲੀ ਵੀ Sikhi ਦੇ ਦੁਸ਼ਮਣ ਨੇ।
ਅਧਰਮੀ ਬੰਦੇ ਹਰੇਕ ਧਰਮ 'ਚ ਹੁੰਦੇ ਆ। ਤੁਸੀਂ
ਉਹ ਧਰਮ ਦਾ ਕੋਈ ਬਿਰਲਾ ਬਿਰਲਾ ਹੁੰਦਾ, ਬਾਕੀ ਧਰਮੀ ਹੁੰਦੇ ਨੇ।
ਜਦੋਂ ਮੁਸਲਮਾਨਾਂ ਦੀ ਆਪਾਂ ਗੱਲ ਕੀਤੀ ਹੈ, ਉਦੋਂ ਉਹ ਧਰਮੀ ਵੀ ਸੀਗੇ ਵਿੱਚ ਧਰਮੀ।
ਜਿਹੜੇ ਧਰਮੀ ਬੰਦੇ ਹੁੰਦੇ ਨੇ ਉਹ ਸਾਰੇ ਇੱਕੇ ਹੁੰਦੇ ਨੇ,
ਅੱਛਾ
ਉਹ ਦੋ ਹੁੰਦੇ ਹੀ ਨਹੀਂ। ਹੁਣ ਫਰੀਦ ਹੈ, ਮੁਸਲਮਾਨਾਂ ਚੋਂ ਆਇਆ, ਬਾਣੀ ਜਿਹੜੀ ਰਚੀ ਹੈ ਉਹਦੀ ਵਿਚਾਰਧਾਰਾ ਇੱਕ ਪਈ ਹੈ Guru Granth Sahib ਦੇ ਵਿੱਚ, ਉਹਨੂੰ ਧਰਮੀ ਅਸੀਂ ਕਹਿ ਸਕਦੇ ਹਾਂ।
ਜੀ ਜੀ ਜੀ
ਫਰੀਦ ਨੂੰ ਮੰਨਣ ਵਾਲੇ ਧਰਮੀ ਨੇ।
ਜੀ।
ਹੁਣ ਫਰੀਦ ਨੂੰ ਜਿਹੜੇ ਮੰਨਣ ਵਾਲੇ ਨੇ, ਹਿੰਦੂ ਵੀ ਨੇ, ਸਿੱਖ ਵੀ ਨੇ,
ਠੀਕ ਹੈ
ਮੁਸਲਮਾਨ ਵੀ ਨੇ।
ਜੀ
ਕਬੀਰ ਮੁਸਲਮਾਨਾਂ ਦੇ ਘਰ ਦਾ ਜਨਮ ਹੈ, ਕਬੀਰ ਨੂੰ ਮੰਨਣ ਵਾਲੇ ਮੁਸਲਮਾਨ ਵੀ ਨੇ, ਹਿੰਦੂ ਵੀ ਨੇ, ਸਿੱਖ ਵੀ ਨੇ, ਅੰਗਰੇਜ਼ ਵੀ ਨੇ।
ਠੀਕ
ਉੱਥੇ ਤਾਂ ਕੋਈ ਰੌਲਾ ਹੀ ਨਹੀਂ ਜਿੱਥੇ ਧਰਮ ਹੈ। ਰੌਲਾ ਹੀ ਆ ਜਿੱਥੇ ਧਰਮ ਦੇ ਨਾਂ ਤੇ ਧਰਮ ਹੈ, ਰੌਲਾ ਉੱਥੇ ਹੈ।
ਜੀ।
ਜਦ ਧਰਮ ਦੇ ਨਾਂ ਤੇ ਧਰਮ ਹੋ ਜਾਂਦਾ, ਗਰੁੱਪਿਜ਼ਮ ਹੋ ਜਾਂਦੀ ਹੈ, ਆਹ ਸਾਡੀ ਕੌਮ ਹੈ, ਆਹ ਸਾਡਾ ਆਹ ਹੈ, ਵੱਖਰਾ ਹੋ ਜਾਂਦਾ ਹੈ, ਉਹ ਡੁਪਲੀਕੇਟ ਧਰਮ ਹੁੰਦਾ ਹੈ, ਸੰਪਰਦਾਇਕਤਾ ਹੁੰਦੀ ਹੈ, ਉਹ ਧਰਮ ਹੁੰਦਾ ਹੀ ਨਹੀਂ। ਉਹ ਸੰਪਰਦਾਇਕਤਾ ਨੂੰ ਧਰਮ ਕਹਿਣ ਲੱਗ ਜਾਂਦੇ ਨੇ।
ਧਰਮ
ਸੰਪਰਦਾਇਕਤਾ ਦੀ ਡੈਫੀਨੇਸ਼ਨ ਨਹੀਂ ਅੱਜ ਤੱਕ ਆਈ।
ਠੀਕ ਹੈ ਜੀ।
ਮੈਨੂੰ ਪਤਾ ਹੈ ਜਦੋਂ ਰੌਲਾ ਪਿਆ ਵੀ ਸੰਪਰਦਾਇਕਤਾ ਕੀ ਹੈ, ਧਰਮ ਕੀ ਹੈ, ਅਕਾਲੀਆਂ ਨੂੰ ਪੁੱਛਦੇ ਤੇ
ਹਾਂਜੀ।
ਬੜੇ ਬੜੇ ਆ ਜਿਹੜੇ ਵਿਦਵਾਨਾਂ ਨੇ, ਇਹੀ ਤੀ ਮਰਾਲੀ ਸਾਰਿਆਂ ਨੇ, ਰਾਜੀਵ ਦੇ ਰਾਜ ਦੀ ਗੱਲ ਹੈ, ਮੈਨੂੰ ਪਤਾ ਹੈ।
ਅੱਛਾ
ਰਾਜੀਵ ਦਾ ਹੀ ਨਹੀਂ, ਇੰਦਰਾ ਗਾਂਧੀ ਦਾ ਰਾਜ ਸੀ,
ਅੱਛਾ
ਇੰਦਰਾ ਦੇ ਰਾਜ ਦੇ ਵੇਲੇ ਦੀ ਗੱਲ ਹੈ।
ਅੱਛਾ
ਸੰਪਰਦਾਇਕਤਾ ਕੀ ਹੈ, ਇਹ ਤੇ ਡਿਸਕਸ਼ਨ ਹੋਈ ਸੀ। ਜਵਾਹਰ ਲਾਲ ਵੇਲੇ ਵੀ ਹੁੰਦੀ ਰਹੀ ਸੀ।
ਜੀ।
ਸੰਪਰਦਾਇਕਤਾ ਧਰਮ ਦੇ ਵਿੱਚ ਫਰਕ ਨਹੀਂ ਸੀ ਕਿਸੇ ਨੂੰ ਪਤਾ। ਮੈਂ ਬਾਬੇ ਚ ਸਾਨੂੰ ਕਿਹਾ ਸੀ ਵੀ ਮੈਂ ਦੱਸਦਾ ਕੀ ਹੈ, ਆਪਾਂ ਦੱਸ ਦਈਏ।
ਹਾਂਜੀ ਹਾਂਜੀ।
ਕਹਿੰਦੇ ਤੇ ਚੁੱਪ ਨਹੀਂ ਕਰ ਹੁੰਦਾ, ਸਮਾਊ ਦੱਸ ਦਿਓ, ਅਜੇ ਨਹੀਂ ਦੱਸਣਾ ਇਹਨਾਂ ਨੂੰ।
ਹੂੰ। ਠੀਕ ਹੈ ਜੀ।
ਹੁਣ ਮੈਂ ਦੱਸਤਾ, ਦੱਸਤਾ ਨਾ, ਸਾਨੂੰ ਜਦ ਵੀ ਪਤਾ ਸੀ ਕੀ ਹੈ। ਇਹਨਾਂ ਨੂੰ ਧਰਮ ਦਾ ਹੀ ਗਿਆਨ ਹੈ ਨਹੀਂ। ਜਿਹਨੂੰ ਧਰਮ ਦਾ ਗਿਆਨ ਹੈ ਨਹੀਂ, ਉਹ ਸੰਪਰਦਾਇਕਤਾ ਨੂੰ ਇਹ ਧਰਮ ਸਮਝੀ ਜਾਂਦਾ।
ਸੰਪਰਦਾਇਕਤਾ ਬਾਰੇ ਕਿਸੇ ਵੀ ਧਰਮ ਨੇ ਨਹੀਂ ਕਿਹਾ ਜੀ ਹੁਣ ਤੱਕ, ਡੈਫੀਨੇਸ਼ਨ ਐ ਸੱਚ ਕੋਈ ਹੈ ਨਹੀਂ ਹੁਣ ਤੱਕ।
ਧਰਮ ਦੀ ਸਮਝ ਹੋਵੇ, ਆਪੇ ਪਤਾ ਲੱਗ ਜੂ। ਦੇਖੋ, ਉਹਨਾਂ ਨੇ ਗੋਲ ਮੋਲ ਗੱਲ ਕਹਿਤੀ,
ਹਾਂਜੀ ਹਾਂਜੀ
ਕਹਿੰਦੇ ਖੋਟੇ ਕੋ ਖਰਾ ਕਹਾਂ, ਖਰੇ ਸਾਰ ਨਾ ਜਾਣਾ। ਜਿੰਨਾ ਚਿਰ ਤੁਹਾਨੂੰ ਧਰਮ ਦੀ ਸਚਾਈ ਦਾ ਪਤਾ ਨਹੀਂ ਲੱਗਦਾ, ਧਰਮ ਦੀ ਸਚਾਈ ਦਾ ਪਤਾ ਨਹੀਂ ਲੱਗਦਾ, ਸਹੀ ਧਰਮ ਦੀ ਸਮਝ ਨਹੀਂ ਆਉਂਦੀ, ਖਰੇ ਧਰਮ ਦੀ ਸਮਝ ਨਹੀਂ ਆਉਂਦੀ, ਉਸ ਵੇਲੇ ਖੋਟੇ ਧਰਮ ਨੂੰ ਹੀ ਖਰਾ ਧਰਮ ਮੰਨੀ ਜਾਂਦੇ ਹੋ। ਅੱਜ ਤੱਕ ਸਿੱਖ ਜੋ ਮੰਨਦੇ ਨੇ, ਖੋਟਾ ਧਰਮ ਜਿਹੜਾ ਪ੍ਰਚਾਰ ਹੁੰਦਾ ਸੀ, Gurmat ਦਾ ਖੋਟਾ ਪ੍ਰਚਾਰ ਸੀ, ਉਹਨੂੰ ਖਰਾ ਮੰਨਦੇ ਸੀ। ਹੁਣ ਖੋਟਾ ਇਹਨਾਂ ਨੇ ਆਪ ਮੰਨ ਲਿਆ ਵੀ ਉਹ ਖੋਟ ਸੀ, ਅਸੀਂ ਗਲਤ ਪ੍ਰਚਾਰ ਕੀਤਾ।
ਜੀ ਜੀ
SGPC ਨੇ ਖੋਟੇ ਕੋ ਖਰਾ ਕਿੰਨਾ ਚਿਰ ਕਹਿੰਦੇ ਖਰੇ ਦੀ ਸਾਰ ਨਹੀਂ ਸੀ, ਖਰਾ ਕਿਹਨੇ ਦੱਸਿਆ? ਖਰਾ ਦੱਸਿਆ ਆਪਾਂ ਨੇ।
ਬਿਲਕੁਲ
ਹੁਣ ਉਹ ਮੰਨ ਗਏ ਵੀ ਇਹ ਖੋਟਾ। ਇਸ ਕਰਕੇ ਭਾਈ ਜੇ ਕੋਈ ਖਰਾ ਦੱਸੂਗਾ ਤਾਂ ਹੀ ਖੋਟੇ ਦਾ ਪਤਾ ਲੱਗੂ,
ਜੀ।
ਨਹੀਂ ਤਾਂ ਖੋਟੇ ਨੂੰ ਖਰਾ ਮੰਨੀ ਜਾਂਦੇ ਨੇ। ਖਰੇ ਸਾਰ ਨਾ ਜਾਣੇ। ਅੰਧੇ ਕਾ ਨਾਉ ਪਾਰਖੂ, ਅੰਧੇ ਕਾ ਨਾਉ ਪਾਰਖੂ, ਕਲੀ ਕਾਲ ਵਡਾਣਾ। ਇਹ ਕਲਯੁਗ ਦੇ ਵਿੱਚ ਜਾਂ ਕਲਪਨਾ ਦਾ ਰਾਜ ਹੈ, ਜਿੱਥੇ ਕਲਪਨਾ ਧਰਮ ਹੈ, ਜਿਹੜਾ ਕਾਲਪਨਿਕ ਧਰਮ ਹੈ ਜਿੱਥੇ,
ਹਾਂਜੀ
ਉੱਥੇ ਅੰਧੇ ਜਿਹੜੇ ਨੇ ਉਹਨਾਂ ਨਾਲ ਬ੍ਰਹਮ ਗਿਆਨੀ ਹੈ। ਪਾਰਖੂ ਬ੍ਰਹਮ ਗਿਆਨੀ, ਧਰਮ ਦੀ ਪਰਖ ਹੋਵੇ ਜਿਹਨੂੰ, ਖਰੇ ਖੋਟੇ ਦੀ ਪਰਖ ਹੋਵੇ।
ਜੀ ਜੀ
ਪਾਰਖੂ ਕੌਣ ਹੈ? ਜਿਹਨੂੰ ਖਰੇ ਖੋਟੇ ਦੀ ਪਛਾਣ ਹੋਵੇ, ਉਹ ਪਾਰਖੂ ਹੈ। ਖਰਾ ਸੋਨਾ ਕੀ ਹੈ, ਖੋਟਾ ਕੀ ਹੈ, ਇਹਦੀ ਪਰਖ ਕਿਹਨੂੰ? ਜੌਹਰੀ ਨੂੰ, ਸੁਨਿਆਰ ਨੂੰ।
ਜੀ
ਹੀਰੇ ਦੀ ਪਰਖ ਕਿਹਨੂੰ ਹੈ? ਜੌਹਰੀ ਨੂੰ। ਇਹ ਮੈਂ ਸਾਚਾ ਝੂਠ ਦੀ ਪਰਖ ਕਿਹਨੂੰ ਹੈ? ਗੁਰਮੁਖ ਨੂੰ। ਹੁਣ ਜਦ ਕਿਸੇ ਨੂੰ ਪਤਾ ਹੀ ਨਹੀਂ ਸੱਚ ਕੀ ਹੈ, ਉਹ ਖੋਟੇ ਨੂੰ ਖਰਾ ਮੰਨੀ ਗਏ ਨੇ ਲੋਕ। ਅੱਜ ਉਹ ਖੋਟ ਆ ਜਿਹੜੇ ਪ੍ਰਚਾਰ ਦੇ ਤੇ ਅਕਾਲੀਆਂ ਨੂੰ ਤਾਂ ਪਤਾ ਸੀ ਵੀ ਧਰਮ ਧੁਰਮ ਕੀ ਹੈ, ਅਕਾਲ ਤਖਤ ਕੀ ਹੈ।
ਹਾਂਜੀ
ਜਦ ਆਪ ਅਕਾਲ ਤਖਤ ਦੇ ਜਥੇਦਾਰ ਤੇ ਚੜ੍ਹ ਕੇ ਜਾਂਦੇ ਤੇ ਉਹ ਬਾਥਰੂਮ 'ਚ ਵੜ ਕੇ ਬੈਠਦਾ ਸੀ। ਉਹ ਅਕਾਲ ਤਖਤ ਮਹਾਨ ਹੈ, ਸਰਵਉੱਚ ਹੈ ਲੋਕਾਂ ਵਾਸਤੇ, ਲੋਕਾਂ ਵਾਸਤੇ ਸਰਵਉੱਚ ਹੈ।
ਲੋਕਾਂ ਵਾਸਤੇ।
ਇਹ ਸਭ ਫਰੌਡੀ ਆਦਮੀ ਨੇ, ਜਿੰਨੇ ਵੀ ਉੱਤੇ ਨੇ ਸਭ ਜਾਣਦੇ ਨੇ ਕੀ ਹੈ, ਪਬਲਿਕ ਨੂੰ ਮੂਰਖ ਬਣਾ ਕੇ ਰੱਖਦੇ ਨੇ। ਹੁਣ ਐਕਸਪੋਜ਼ ਹੋ ਗਏ ਸਾਰੇ।
ਮਤਲਬ ਬਾਹਰੀ ਦਿਖਾਵਾ ਕੁਝ ਹੋਰ ਹੈ, ਅਸਲ ਗੱਲ ਕੁਝ ਹੋਰ ਹੈ।
ਅਸਲ ਗੱਲ ਕੁਝ ਹੋਰ ਹੈ, ਅਸਲ ਗੱਲ ਹੋਵੇ ਉਹਨਾਂ ਦਾ ਉਹ ਚੱਲਦਾ ਨਹੀਂ।
ਉਹ ਤਾਂ ਭੈ ਦੇ ਕੇ ਰੱਖਦੇ ਨੇ ਲੋਕਾਂ ਨੂੰ, ਕਿਉਂਕਿ ਬਹੁਤ ਸਾਰੇ ਵਿਚਾਰ ਮਤਲਬ ਡਿਫਰੈਂਟ ਆਪ ਆਪਣੀ ਬੁੱਧ ਹੈ ਜੇਤੀ,
ਜੀ
ਆਪੇ ਆਪਣੀ ਬੁੱਧ ਵਾਲੇ ਵੱਖਰੀ ਵੱਖਰੀ ਸੋਚ ਵਾਲੇ ਬੰਦੇ ਜਿਹੜੇ ਸਿੱਖ ਸੀ, ਗੁਰੂ ਘਰ ਤੋਂ ਖਿਲਾਫ ਸੀ, ਗੁਰੂ ਘਰ ਨਾਲ ਜੁੜੇ ਹੀ ਨਹੀਂ ਜਿਹੜੇ, ਉਹ ਇਕੱਠੇ ਹੋਏ, ਅੰਗਰੇਜ਼ਾਂ ਨੇ ਕੀਤੇ ਇਕੱਠੇ ਕਰਕੇ ਉਹਨਾਂ ਨੇ ਇੱਕ ਅਕਾਲੀ ਦਲ ਦਾ ਉਹ ਗੁਰਦੁਆਰੇ ਖੋਲ੍ਹੇ।
ਜੀ ਜੀ ਜੀ।
ਉਹਨਾਂ ਤੋਂ ਅੱਜ ਤੱਕ ਆਪਣਾ ਸੰਵਿਧਾਨ ਨਹੀਂ ਬਣਿਆ। ਰਹਿਤ ਮਰਿਆਦਾ ਦਾ ਖਾੜਾ ਮਨਜ਼ੂਰ ਹੀ ਨਹੀਂ ਹੋਇਆ, ਕਦੇ ਏਕਤਾ ਹੀ ਨਹੀਂ ਹੋਈ, ਖਾੜੇ ਦਾ ਖਾੜਾ ਹੀ ਪਿਆ, ਇਕਮਤ ਹੋਈ ਨਹੀਂ। ਕਿਉਂ? Gurmat ਨਾਲ ਤਾਂ ਉਹਨਾਂ ਦਾ ਕੋਈ ਵਾਸਤਾ ਨਹੀਂ ਸੀ।
ਤੇ ਇਹ ਕਿਹੜੇ ਕਿਹੜੇ ਸਮੇਂ ਦੀ ਗੱਲ ਹੈ ਜੀ ਜਿਹੜੀ ਆਪਾਂ ਮਰਿਆਦਾ, ਰਹਿਤ ਮਰਿਆਦਾ ਦਾ ਜਿਹੜਾ ਖਰੜਾ?
ਆ ਜਦ ਸ਼੍ਰੋਮਣੀ ਕਮੇਟੀ ਬਣੀ ਹੈ
ਅੱਛਾ ਜੀ,
1920 ਦੇ ਬਾਅਦ 25 ਤੇ 25 ਤੇ 25 ਤੇ ਬਾਅਦ ਜਿਹੜਾ ਖਾੜਾ ਬਣਿਆ, ਖਾੜਾ ਹੀ ਪਿਆ ਹੁਣ ਤੱਕ, ਮਨਜ਼ੂਰ ਕਦ ਹੋਇਆ?
1920 ਤੋਂ ਬਾਅਦ ਦੀ ਗੱਲ ਹੈ, 25 ਤੋਂ, ਠੀਕ ਹੈ ਜੀ। ਜੀ।
ਏਕਤਾ ਹੋਈ ਹੋਈ ਨਹੀਂ ਇਹਨਾਂ ਦੀ, ਨਾ ਹੋਵੇ ਏਕਤਾ। ਹੁਣ ਤਾਂ ਖੈਰ ਉਹੀ ਖਿਣਗੇ, ਏਕਤਾ ਹੋਈ ਕਦ ਇਹਨਾਂ ਦੀ? 100 ਸਾਲ ਚ ਮੈਨੂੰ ਦੱਸਣ ਫਲਾਣੀ ਜਗ੍ਹਾ ਏਕਤਾ ਬਣੇ ਨਹੀਂ ਸਕਦੀ।
ਆਮ ਸਹਿਮਤੀ ਨਹੀਂ ਬਣੀ ਮਤਲਬ ਇਹਨਾਂ ਦੀ।
ਭਾਈ Gurmat ਤੋਂ ਬਿਨਾਂ ਸਹਿਮਤੀ ਏਕਤਾ ਹੋ ਹੀ ਨਹੀਂ ਸਕਦੀ।
ਜੀ ਠੀਕ, ਬਿਲਕੁਲ ਠੀਕ ਹੈ।
Gurmat ਤੇ ਸਾਰੇ ਦੋਖੀ ਨੇ, ਸਾਰੇ ਸਵਾਰਥੀ ਨੇ। ਸਵਾਰਥੀਆਂ ਦੀ ਕਦੇ ਏਕਤਾ ਹੋਈ ਹੈ? ਸਵਾਰਥੀਆਂ ਦੀ ਕਦੇ ਏਕਤਾ ਨਹੀਂ ਹੁੰਦੀ। ਇਹ ਸਭ ਸਵਾਰਥੀ ਨੇ, ਸਵਾਰਥੀ ਸਿਆਸਤਦਾਨ ਨੇ।
ਜਿੱਥੇ ਆਪਣਾ ਸਵਾਰਥ ਆ ਗਿਆ ਉੱਥੇ
ਉੱਥੇ ਭਾਈ ਸਕਿਆਂ ਦੀ ਏਕਤਾ ਨਹੀਂ ਰਹਿੰਦੀ ਘਰ 'ਚ।
ਬਿਲਕੁਲ ਜੀ ਬਿਲਕੁਲ, ਇਹ ਤਾਂ ਫਿਰ ਧਰਮ ਦੀ ਗੱਲ ਹੈ ਅੱਗੇ।
ਧਰਮ ਸਵਾਰਥ, ਜਿੱਥੇ ਸਵਾਰਥ ਉੱਥੇ ਧਰਮ ਹੁੰਦਾ ਹੀ ਨਹੀਂ, ਸਿੱਧੀ ਗੱਲ।
ਜੀ
ਜੇ ਸਵਾਰਥੀ ਵੀ ਧਰਮ ਕਹਿੰਦੇ ਨੇ,
ਹਾਂਜੀ
ਇਹ ਧਰਮ ਹੈ, ਉਹ ਫਰਾਡ ਹੈ ਧਰਮ ਦੇ ਨਾਂ ਤੇ। ਇਹਨਾਂ ਨੇ ਧਰਮ ਦੇ ਨਾਂ ਤੇ ਫਰਾਡ ਕੀਤਾ ਸਿੱਖਾਂ ਨਾਲ,
ਜੀ।
ਫਰਾਡ ਜ਼ਾਹਰ ਹੋ ਗਿਆ। ਸਿੱਖ ਹੁਣ ਖਿਲਾਫ ਹੋਏ ਹੋਏ ਨੇ, ਧੱਕੇ ਖਾਂਦੇ ਫਿਰਦੇ ਨੇ।
ਜੀ
ਅਜੋ Sikhi ਦੀ ਅਜੋ ਸਿੱਖਾਂ ਨੂੰ ਲੋੜ ਨਹੀਂ, ਲੋੜ ਇਹਨਾਂ ਨੂੰ ਪੈਸੇ ਦੀ ਹੋਈ ਹੈ।
ਜੀ।
ਆਮ ਸਿੱਖ ਨੂੰ Gurmat ਦੀ ਲੋੜ ਨਹੀਂ ਹੈ, ਕਿਉਂਕਿ Gurmat ਬਿਨਾਂ ਸਾਡਾ ਗੁਜ਼ਾਰਾ ਨਹੀਂ ਹੈ।
ਆਮ ਸਿੱਖ ਤੋਂ ਇੱਥੇ ਕੀ ਭਾਵ ਹੈ ਜੀ? ਆਮ ਸਿੱਖ ਤੋਂ?
ਜਿੰਨੇ ਜਿੰਨੇ ਸਿੱਖ ਨੇ ਜਿਹੜੇ ਬੈਠੇ ਨੇ, ਇਹਨਾਂ ਨੂੰ Sikhi ਦੀ, ਜੇ ਸਿੱਖਾਂ ਨੂੰ ਲੋੜ ਹੁੰਦੀ, ਜਦ ਇਹਨਾਂ ਨੇ ਕਿਹਾ ਵੀ ਅਸੀਂ Gurmat ਦਾ ਗਲਤ ਪ੍ਰਚਾਰ ਕੀਤਾ, ਇਹਨਾਂ ਦਾ ਗਰਦਨ ਗਲ ਕੇ ਉਹਨੂੰ ਫੜਦੇ, ਗਲਾਂ ਕੇ ਉਹਨੂੰ ਫੜਦੇ, ਅਕਾਲ ਤਖਤ ਦੇ ਜਥੇਦਾਰ ਦਾ।
ਅੱਛਾ ਹਾਂਜੀ। ਅੱਜ ਤੱਕ ਕਿਸੇ ਵੀ ਸੰਸਥਾ ਨੇ ਇਹਨਾਂ ਨੂੰ ਪੁੱਛਿਆ ਨਹੀਂ ਹੈਗਾ ਕਿ ਜਿਹੜੀ ਤੁਸੀਂ ਇਹ ਗੱਲ ਕਹੀ ਹੈ।
ਆਮ ਪਬਲਿਕ 'ਚ ਗੱਲ ਨਹੀਂ ਉੱਠੀ
ਆਮ ਪਬਲਿਕ ਨੇ ਵੀ ਨਹੀਂ ਪੁੱਛਿਆ। ਸੰਤ ਸਮਾਜ ਹੋਏ ਆ ਜਿਹੜੇ ਅਖੌਤੇ
ਕਿਸੇ ਉਹ ਸੰਤ ਸਮਾਜ ਦਾ ਸਮਾਂ ਵਿਰੋਧ ਚ ਆਪ Gurmat ਦੇ ਨਾ ਕਿਸੇ ਨੂੰ ਪੁੱਛਿਆ, ਨਾ ਸਿੱਖ ਪੁੱਛਦੇ ਨੇ।
ਜਿਹੜੇ ਧਰਮ ਪ੍ਰਚਾਰਕ ਬਣਦੇ ਨੇ ਅੱਜ, ਕਿਸੇ ਨੇ ਨਹੀਂ ਪੁੱਛਿਆ ਜੀ ਇਹ।
ਮੈਂ ਇੰਨੀ ਵਾਰ ਕਿਹਾ, ਕੋਈ ਨਹੀਂ ਪੁੱਛਦਾ।
ਤੁਸੀਂ ਇਹ ਗੱਲ ਕਿਉਂ ਕਹੀ ਹੈ ਕਿ ਸਾਡਾ ਤਾਂ ਪ੍ਰਚਾਰ ਜਿਹੜਾ ਗਲਤ ਕੀਤਾ
ਫਿਰ ਤੁਸੀਂ ਇੰਨੇ ਪੈਸੇ ਇਕੱਠੇ ਕਰਕੇ ਕਿਉਂ ਕੀਤਾ ਗਲਤ ਪ੍ਰਚਾਰ? ਉਹ ਗਲਤ ਪ੍ਰਚਾਰ ਦਾ ਖਮਿਆਜਾ ਭੁਗਤ ਰਹੇ ਨੇ।
ਜੀ?
ਇਹਨਾਂ 'ਚ ਸਿੱਧੂ ਵੜ ਗਿਆ, ਫਲਾਨਾ ਵੜ ਗਿਆ, ਇੱਕ ਦੂਏ ਦੇ ਗੱਦਾਰ, ਇਹ ਸਭ ਗੱਦਾਰ ਨੇ। Guru ਦੇ ਗੱਦਾਰ ਹੈ ਜਿਹੜਾ, ਉਹ ਆਦਮੀ ਦਾ ਵਫਾਦਾਰ ਕਿਵੇਂ ਹੋ ਜੂ?
Guru ਤੇ ਗੱਲ ਬਹੁਤ ਵੱਡੀ ਗੱਲ ਹੈ
ਜਿਹੜਾ Guru ਦਾ ਹੀ ਗੱਦਾਰ ਹੋ ਗਿਆ,
ਜੀ।
ਜਿੱਥੇ ਸਵਾਰਥ ਆ ਗਿਆ ਉੱਥੇ ਗੱਦਾਰਾਂ ਦਾ ਹੀ ਟੋਲਾ ਹੁੰਦਾ। ਸਵਾਰਥੀ ਆਪਣੇ ਸਵਾਰਥ ਵਾਸਤੇ ਗੱਦਾਰੀ ਕਰੂਗਾ।
ਤੇ Gurmat ਦੇ ਵਿਰੋਧੀ ਨੇ ਜੀ, ਤੁਹਾਡੇ ਕਹਿਣ ਦਾ ਭਾਵ ਹੈ
Gurmat ਦੀ ਲੋੜ ਨਹੀਂ, ਵਿਰੋਧੀ ਨਹੀਂ। ਜੇ ਲੋੜ ਨਹੀਂ ਇਹਨਾਂ ਨੂੰ,
Gurmat ਦੀ ਲੋੜ ਹੀ ਨਹੀਂ ਇਹਨਾਂ ਨੂੰ ਜੀ।
ਜੇ ਵਿਰੋਧੀ ਨਹੀਂ ਤਾਂ ਲੋੜ ਵੀ ਹੈ ਨਹੀਂ।
ਠੀਕ ਹੈ ਜੀ,
ਜਿਹੜੇ ਤਾਂ ਵਿਰੋਧੀ ਇਹਨਾਂ ਤੋਂ ਚੁੱਪ ਕੀਤੇ ਨੇ, ਬੋਲਦੇ ਨਹੀਂ।
ਠੀਕ ਹੈ
ਅਕਾਲ ਤਖਤ ਦਾ ਜਥੇਦਾਰ, ਉਹਦੀ ਛਤਰ ਛਾਇਆ ਹੇਠ ਵਿਰੋਧ ਹੋ ਰਿਹਾ Gurmat ਦਾ, ਉਹ ਬੋਲਦਾ ਕਦੇ ਨਹੀਂ?
ਜੀ।
ਕਿਉਂ ਨਹੀਂ ਬੋਲਦਾ? ਉਹ ਕੋਈ Gurmat ਨਾਲ ਦਾ ਉਹਨਾਂ ਦਾ ਮਤਲਬ ਕੋਈ ਨਹੀਂ, ਉਹ ਧੜੇਬੰਦੀ ਹੈ ਉੱਥੇ।
ਧੜੇਬੰਦੀ, ਠੀਕ ਹੈ।
ਜੇ ਧੜੇਬੰਦੀ ਹੈ ਉੱਥੇ Gurmat ਕਿੱਥੇ? ਦੇਖੋ, Gurbani ਕਹਿੰਦੀ ਹੈ, ਇਹ ਆ ਯੁੱਗ ਮੈਂ ਏਕ ਏਕ ਆਇਆ, ਏਕਤਾ ਕਰਾਉਣ ਆਇਆ ਸੀ ਦੁਨੀਆ ਦੀ। ਸਾਡੇ ਆਪਣੇ ਘਰ 'ਚ ਏਕਤਾ ਹੈ ਨਹੀਂ, ਸਿੱਖਾਂ ਦੇ ਆਪਣੇ ਘਰ 'ਚ ਏਕਤਾ ਹੈ ਨਹੀਂ।
ਜੀ।
ਜਿੰਨੀ ਸਿੱਖਾਂ ਦੇ ਫੁੱਟ ਹੈ, ਉਨੀ ਹਿੰਦੂਆਂ ਦੇ ਫੁੱਟ ਨਹੀਂ ਹੈ ਘਰ 'ਚ। ਆ ਜਿਹੜੀ ਇੱਥੇ ਬੈਠੇ ਨੇ, ਸਿੰਘੂ ਬਾਰਡਰ ਤੇ ਬੈਠੇ ਨੇ,
ਹਾਂਜੀ
ਨਾ ਤਾਂ ਕਾਂਗਰਸ ਵਾਲੇ ਅੰਦਰੋਂ ਚਾਹੁੰਦੇ ਨੇ ਵੀ ਉਹ ਕਾਮਯਾਬ ਹੋ ਜਾਣ,
ਜੀ,
ਕਿ ਉਹ ਵੀ ਤਾਂ ਨਾਲੇ ਸੀ, ਹਕੂਮਤ ਉਹਨਾਂ ਨੇ ਨਹੀਂ ਕੀਤੀ, ਉਹ ਵੀ ਜ਼ਿੰਮੇਵਾਰ ਨੇ ਇੱਥੇ ਤੱਕ ਪਹੁੰਚਣ ਦੇ।
ਬਿਲਕੁਲ ਠੀਕ ਹੈ ਜੀ।
ਨਾ ਅਕਾਲੀ ਚਾਹੁੰਦੇ ਨੇ ਅੰਦਰੋਂ,
ਜੀ
ਕੋਈ ਵੀ ਨਹੀਂ ਚਾਹੁੰਦਾ। ਦੋਏ ਵੱਡੀਆਂ ਪਾਰਟੀਆਂ ਨੇ, ਦੋਏ ਚਾਹੁੰਦੀਆਂ ਨੇ ਵੀ ਉਹ ਫੇਲ ਹੋ ਜਾਣ।
ਜੀ
ਕਿਉਂ? ਇਹਨਾਂ ਨੂੰ ਬਾਹਰ ਨਹੀਂ ਨਿਕਲਣ ਦਿੰਦੇ, ਇਹਨਾਂ ਨੂੰ ਵੋਟਾਂ ਨਹੀਂ ਮਿਲਣੀਆਂ, ਇਹਨਾਂ ਦਾ ਫਿਊਚਰ ਖਤਮ ਹੁੰਦਾ।
ਜੀ
ਇਹਨਾਂ ਨੂੰ ਆਪਣੇ ਫਿਊਚਰ ਦਾ ਫਿਕਰ ਹੈ, ਉਹਨਾਂ ਦਾ ਫਿਕਰ ਨਹੀਂ ਹੈ। ਸਵਾਰਥ ਆ ਗਿਆ ਨਾ ਉੱਥੇ, ਰੌਲਾ ਤਾਂ ਇੱਥੇ ਹੈ।
ਜੀ
ਹੁਣ ਇਹਨਾਂ ਦੇ ਇਕੱਠਾਂ 'ਚ ਵੀ ਲੋਕ ਜਾਂਦੇ ਨੇ, ਉਹ ਜਿਹੜੇ ਇਕੱਠਾਂ ਜਾਂਦੇ ਨੇ ਉਹ ਇਹਨਾਂ ਦੇ ਨਾਲ ਨੇ, ਸਵਾਰਥੀਆਂ ਤੇ ਉਹਨਾਂ ਦੇ ਨਾਲ ਨੇ?
ਜੀ
ਉਹਨਾਂ ਦਾ ਆਪਣਾ ਸਵਾਰਥ ਹੈ ਇਕੱਠਾਂ ਜਾਣ ਵਾਲਿਆਂ ਦਾ।
ਬਿਲਕੁਲ
ਹੁਣ ਅਜੋਂ ਜਿਹੜੇ ਜਾਟ ਨੇ ਉਹਨਾਂ ਦਿਖਾਓ ਕਿਹੜਾ ਵਿਰੋਧ ਕਰਦਾ।
ਹਾਂਜੀ
ਇੱਧਰ ਸਿੱਧੂ ਹੈ, ਉਹ ਲੱਖਾ, ਉਹ ਹੋਰੇ ਝੰਡਾ ਚੱਕੀ ਫਿਰਦੇ ਨੇ ਸਰਕਾਰ ਦੇ ਨਾਲ ਖਾਲਿਸਤਾਨ ਦਾ। ਤੁਸੀਂ ਖਾਲਿਸਤਾਨ ਬਣਾ ਲਓਗੇ? ਖਾਲਿਸਤਾਨ ਭਾਈ, ਖਾਲਿਸਤਾਨ ਤਾਂ ਜਦ ਬਣਾਇਓ ਜਦ Khalsa ਕੀ ਹੁੰਦਾ। ਤੁਹਾਨੂੰ Gurmat ਨਾਲ ਤਾਂ ਪ੍ਰੇਮ ਨਹੀਂ, ਖਾਲਿਸਤਾਨ ਤੁਸੀਂ ਬਣਾਓ ਚੱਕੀ ਫਿਰਦੇ ਹੋ।
ਜੀ।
ਖਾਲਿਸਤਾਨ ਹੈਗਾ Gurmat ਜਾਂ ਦੁਨੀਆ ਮੰਨ ਲੂ, Gurmat ਅਨੁਸਾਰ ਜਾਂ ਰਾਜ ਹੋਊ, ਹੱਕ ਇਨਸਾਫ ਦਾ, ਹੱਕ ਸੱਚ ਦਾ ਰਾਜ ਹੋਊ, ਆਪੇ ਖਾਲਿਸਤਾਨ ਹੈ।
ਆਪੇ ਖਾਲਿਸਤਾਨ, ਠੀਕ ਹੈ
ਉਹ ਖਾਲਿਸਤਾਨ ਦਾ ਨਾਂ ਲੈ ਕੇ ਆਪਣਾ ਰਾਜ ਚਾਹੁੰਦੇ ਨੇ। ਵਰਤ ਲਓ ਖਾਲਿਸਤਾਨ ਦਾ ਲਫ਼ਜ਼ ਵਰਤ ਕੇ ਵੀ ਸਾਡਾ ਰਾਜ ਹੋ ਜਵੇ।
ਜੀ।
ਇਹ ਦੁਨੀਆ ਪਾਗਲ ਹੈ।
ਉਹ ਦੁਨੀਆ ਪਾਗਲ ਸੀਗੀ, ਹੁਣ ਨਹੀਂ ਹੈਗੀ ਪਾਗਲ। ਉਦੋਂ ਵੀ ਨਹੀਂ ਸੀ ਪਾਗਲ, ਬੋਲਦੇ ਨਹੀਂ ਸੀ।
ਜੀ।
ਬੋਲਦੇ ਤਾਂ ਨਹੀਂ ਸੀ ਵੀ ਐਕਸਪੋਜ਼ ਹੋ ਜਾਣ। ਇਹ ਐਕਸਪੋਜ਼ ਹੋ ਗਏ, ਸਾਰੀ ਪਤਾ।
ਜੀ।
ਇਹ ਨਹੀਂ ਵੀ ਪਬਲਿਕ ਨੂੰ ਪਤਾ ਨਹੀਂ, ਪਤਾ ਹੈ।
ਹਾਂਜੀ।
ਲੀਡਰ ਹੀ ਚਾਹੁੰਦੇ ਨੇ ਵੀ ਪੰਜਾਬ ਦੀ ਲੀਡਰਸ਼ਿਪ ਆ ਜਿਹੜੇ ਨੌਜਵਾਨਾਂ ਨੂੰ ਅਕਲ ਹੁੰਦੀ ਹੈ। ਪਹਿਲਾਂ ਤਾਂ ਇਹ ਹੈ, ਉਹ ਕਹਿੰਦੇ ਜੰਨ ਚੱਲੇ ਸੀ, ਕਹਿੰਦੇ ਆਖੇ ਵੀ ਕੋਈ ਸਿਆਣਾ ਨਾ ਆਵੇ ਜੰਨ ਦੇ ਵਿੱਚ,
ਹਾਂਜੀ।
ਹੈ ਨਾ
ਹਾਂਜੀ।
ਉਹ ਕਹਿੰਦੇ ਠੀਕ ਹੈ। ਉਹ ਕਹਿੰਦੇ ਵੀ ਸਿਆਣਾ ਕਹਿੰਦਾ ਉੱਥੇ ਜਾ ਕੇ ਖਾਲੀ ਆਉਂਗੇ ਤੁਸੀਂ, ਮਤਲਬ ਹੈ ਜਿਹੜੀ ਵਿਆਹੁਣ ਚੱਲੇ ਹੋ ਲੜਕੀ ਨਹੀਂ ਦੇਣੀ ਉਹਨਾਂ ਨੇ ਤੁਹਾਨੂੰ, ਸਾਬਤ ਕਰ ਦੇਣਾ ਬੇਵਕੂਫ ਕੋਈ। ਫਿਰ ਕਹਿੰਦਾ ਕੀ ਕਰੀਏ? ਉਹ ਕਹਿੰਦੇ ਉਹ ਫਲਾਨੇ ਬੰਦੇ ਨੂੰ ਪੇਟੀ 'ਚ ਪਾ ਕੇ ਲੈ ਜਾਓ।
ਅੱਛਾ ਜੀ।
ਪੇਟੀ ਲੈ ਕੇ ਜਾਂਦੇ, ਕੱਪੜੇ ਕੁੱਪੜੇ ਲੈ ਕੇ ਜਾਂਦੇ ਸੀ ਨਾ ਸਾਰੇ, ਆਪਣੀਆਂ ਰਜਾਈਆਂ ਬਿਸਤਰੇ ਵੀ ਲੈ ਜਾਓ, ਪੇਟੀ 'ਚ ਪਾ ਕੇ ਲੈ ਜਾਓ।
ਹਾਂਜੀ ਹਾਂਜੀ। ਠੀਕ ਹੈ ਜੀ।
ਉਹਨਾਂ ਨੇ ਸੰਦੂਕ ਹੁੰਦੇ ਤੇ ਪੇਟੀ 'ਚ ਪਾ ਕੇ ਲੈ ਕੇ ਕਹਿੰਦੇ ਬੁੱਢੇ ਨੂੰ।
ਅੱਛਾ ਜੀ।
ਇੱਕ ਕਹਾਵਤ ਹੈ, ਇੱਕ ਮਿਸਾਲ ਹੈ ਕੋਈ।
ਠੀਕ ਹੈ ਜੀ।
ਉੱਥੇ ਜਾ ਕੇ ਉਹ ਕਹਿੰਦੇ ਬਰਾਤ ਚਲੀ ਗਈ, ਕਹਿੰਦੇ ਵੀ 100 ਬੱਕਰਾ ਖੜਾ, ਹਾਂ ਵੀ 100 ਆਦਮੀ ਆਇਓ ਬਰਾਤ 'ਚ, ਨੌਜਵਾਨ ਮੁੰਡੇ ਸਾਰੇ ਤਕੜੇ।
ਠੀਕ ਹੈ ਜੀ। ਠੀਕ ਹੈ
100 ਮੁੰਡਾ ਚਲਿਆ ਗਿਆ, ਨੌਜਵਾਨ ਜਿਹੜੇ 40 ਸਾਲ ਤੇ ਘੱਟ ਘੱਟ ਵਾਲੇ ਸੀ।
ਜੀ।
ਤੇ ਕਹਿੰਦੇ ਵੀ 100 ਬੱਕਰਾ, 100 ਆਦਮੀ ਨੂੰ ਇੱਕ ਇੱਕ ਬੱਕਰਾ ਖਾਣਾ ਤੁਸੀਂ, ਜੇ ਤਾਂ ਖਾ ਗਏ ਤਾਂ ਦਾ ਤੁਹਾਨੂੰ ਫੇਰੇ ਦੇਵਾਂਗੇ, ਨਹੀਂ ਖਾਲੀ ਮੁੜ ਜਿਓ।
ਠੀਕ ਹੈ।
ਪੈ ਗਿਆ ਫਿਕਰ।
ਠੀਕ ਹੈ ਜੀ।
ਉਹ ਕਹਿੰਦੇ ਸਾਲੇ ਉਹੀ ਗੱਲ ਹੋਈ ਜਿਹਦੇ ਡਰਦੇ ਤੇ। ਫਿਰ ਬੁੜੇ ਨੂੰ ਪੁੱਛਿਆ ਬਈ ਹੁਣ ਜਿਹੜਾ ਸੰਦੂਕ ਪਾਇਆ ਸੀ, ਉਹ ਕਹਿੰਦਾ ਐਂ ਕਰੋ, ਬੱਕਰਾ ਇੱਕ ਵੱਢ ਲਿਆ ਕਰੋ, ਬਣਾ ਲਿਆ ਕਰੋ, ਖਾ ਲਿਆ ਕਰੋ।
ਜਿਹੜਾ ਸੰਦੂਕ 'ਚ ਪਾਇਆ ਸੀ।
ਇੱਕ ਵੱਢ ਲਿਆ, ਉਹਨੂੰ ਛਿੱਲਣ ਲੱਗ ਗਏ, ਦੂਆ ਵੱਢ ਲਿਆ, ਉਹਨੂੰ ਛਿੱਲਣ ਲੱਗ ਗਏ, ਬਣਾਈ ਜਾਓ, ਖਾਈ ਜਾਓ, ਤੁਹਾਨੂੰ ਬੋਟੀ ਬੋਟੀ ਆਇਆ ਕਰਨੀ ਹੈ 100 ਆਦਮੀ ਨੂੰ।
ਠੀਕ ਹੈ।
5-7 ਦਿਨ ਲੱਗ ਜਾਣੇ, ਸਾਰੇ ਹੀ ਖਾ ਜਾਓਗੇ।
ਠੀਕ ਹੈ।
ਟਾਈਮ ਲਿਮਟ ਤਾਂ ਉਹਨੇ ਦਿੱਤੀ ਨਹੀਂ। ਉਹਨੂੰ ਕਹਿ ਤੂੰ ਭਾਈ ਟਾਈਮ ਲਿਮਟ ਤਾਂ ਤੁਸੀਂ ਦਿੱਤੀ ਨਹੀਂ ਸਾਨੂੰ,
ਹਾਂਜੀ।
ਰੋਟੀ ਨਾ ਖਾਓ, ਫਿਰ ਵੀ 2-2.5 ਕਿਲੋ ਤਾਂ ਖਾਏ ਜਾਂਦਾ ਇੱਕ ਆਦਮੀ।
ਠੀਕ ਹੈ ਜੀ।
ਉਦੋਂ ਤਾਂ ਜ਼ਿਆਦਾ ਖਾ ਜਾਂਦੇ ਉਹਨਾਂ ਨੇ।
ਹਾਂਜੀ।
ਜਵਾਨ ਹੈਗੇ ਹੋ ਤੁਸੀਂ, ਰੋਟੀ ਨਾ ਛੱਡ ਦਿਓ, ਉਬਾਲ ਉਬਾਲ ਖਾਈ ਜਾਓ।
ਠੀਕ ਹੈ ਜੀ।
ਜਦੋਂ 3 ਕੁ ਦਿਨ ਹੋ ਗਏ ਉਹਨਾਂ ਨੂੰ, 4 ਦਿਨ, ਉਹਨਾਂ ਨੇ ਕਿਹਾ ਤਾਂ 100 ਹੀ ਖਾ ਜਾਣਗੇ।
ਹਾਂਜੀ।
ਉਹ ਕਹਿੰਦੇ ਠੀਕ ਹੈ ਨਾ ਵੀ ਤੁਹਾਡੇ ਕੋਲ ਬੁੜਾ ਕੋਈ ਲੈ ਕੇ ਆਏ ਤੁਸੀਂ।
ਹੂੰ।
ਉਹ ਕਹਿੰਦਾ ਬੁੜਾ ਹੈ ਨਹੀਂ, ਕਹਿੰਦਾ ਤੁਸੀਂ ਖਾ ਹੀ ਨਹੀਂ ਸਕਦੇ ਜੀ। ਇਹ ਮੰਤਰ ਉਹਦਾ ਦੱਸਿਆ। ਜਦ ਉਹਨਾਂ ਤਲਾਸ਼ੀ ਲਈ ਬੁੜਾ ਵਿੱਚੋਂ ਨਿਕਲਿਆ, ਉਹ ਫਿਰ ਹੱਸ ਪਏ, ਕਹਿੰਦੇ ਚਲੋ ਠੀਕ ਹੈ, ਲੈ ਜਾਓ।
ਠੀਕ ਹੈ ਜੀ। ਠੀਕ ਹੈ।
ਇਹ ਜਿਹੜੇ ਨੌਜਵਾਨ ਨੇ, ਇਹਨਾਂ ਨੂੰ ਅਕਲ ਹੁੰਦੀ ਹੈ? ਇਹਨਾਂ ਨੂੰ ਕੀ ਪਤਾ ਹੈ? ਆਪਸ ਵਿੱਚ ਹੀ ਲੜ ਪੈਣਗੇ ਕੱਲ੍ਹ ਨੂੰ। ਇਹ ਅੱਗੇ ਜਿਹੜੇ ਅੱਤਵਾਦੀ ਸੀ, ਕਹਿ ਤੜੇ ਹੋਏ ਸੀ ਉਹਨਾਂ ਦੇ ਪਿੱਛੇ।
ਠੀਕ ਹੈ ਜੀ।
ਇਹ ਤਾਂ ਸਾਰੇ ਲੀਡਰ ਨੇ ਠੂਹਿਆਂ ਵਾਂਗ ਡੰਗ ਚੱਕੀ ਫਿਰਦੇ ਨੇ। ਕਹਿੰਦੇ ਇੱਕ ਠੂਹੇ ਸੀ, 100 ਠੂਹਾਂ ਸੀ ਇਕੱਠਾ ਇੱਕ ਤੋਂ, ਦੋ ਠੂਹੇ ਇਕੱਠੇ ਹੀ ਪੈਦਾ ਹੁੰਦੇ ਨੇ।
ਠੀਕ ਹੈ
ਕਿਸੇ ਨੇ ਪੁੱਛਿਆ, ਉੱਥੇ ਫਸਲ ਸੀ ਵੱਢੀ ਹੋਈ ਥੱਲੇ, ਜਾਂ ਚੱਕੀ ਤਾਂ ਠੂਹੇ ਨਿਕਲਿਆ।
ਜੀ।
ਉਹ ਕਹਿੰਦਾ ਵੀ ਤੁਹਾਡੇ ਸਰਦਾਰ ਕੌਣ ਹੈ? ਕਹਿੰਦੇ ਜਿਹਦੀ ਪੂਛ ਨੂੰ ਹੱਥ ਲਾ ਕੇ ਦੇਖ ਲਾ, ਉਹੀ ਸਰਦਾਰ ਹੈ।
ਠੀਕ ਹੈ
ਉਹਨੇ ਡੰਗ ਮਾਰ ਦੇਣੇ ਉਹਨੂੰ, ਉਹ ਤੇ ਪੁੱਛਣਾ ਨਹੀਂ।
ਜੀ।
ਇਹ ਤਾਂ ਉਹ ਠੂਹੇ ਨੇ, ਸਾਰੇ ਸਰਦਾਰ ਨੇ।
ਠੀਕ ਹੈ ਜੀ। ਮਤਲਬ ਚਾਹਵਾਨ ਲਾਲਚ ਅੰਦਰ ਹੈਗੀ ਹੈ ਸਾਰਿਆਂ ਨੂੰ, ਆਪ ਦਾ ਸਵਾਰਥ ਵੀ।
ਸਵਾਰਥ ਕੱਲਾ ਕੱਲਾ ਲੀਡਰ ਹੈ ਇਹਨਾਂ 'ਚ, ਕੋਈ ਕਿਸੇ ਦੇ ਥੱਲੇ ਨਹੀਂ ਚੱਲਣਾ ਚਾਹੁੰਦਾ।
ਠੀਕ ਹੈ
ਤੇ Gurmat ਹੁੰਦੀ, ਜੇ Guru ਵਾਲੇ ਹੁੰਦੇ ਤਾਂ ਐਂ ਕਰਦੇ।
ਜੀ।
ਇੱਕ ਪੰਕਤੀ Guru ਦੀ ਇਹ ਬੋਲ ਕੇ ਦਿਖਾਉਣ ਕਦੇ। Gurbani ਨਾਲ ਤਾਂ ਇਹਨਾਂ ਦਾ ਲੈਣਾ ਦੇਣਾ ਹੀ ਕੋਈ ਨਹੀਂ ਲੋਕਾਂ ਦਾ।
ਜੀ।
Gurbani ਦੀ ਗੱਲ ਨਹੀਂ ਕਰਦੇ। ਹੱਕ ਔਰ ਸੱਚ ਦਾ ਪਤਾ ਨਹੀਂ, ਪੁੰਨ ਔਰ ਪਾਪ ਦਾ ਪਤਾ ਨਹੀਂ, ਜ਼ੁਲਮ ਦਾ ਪਤਾ ਨਹੀਂ। ਉਹ ਜ਼ੁਲਮ ਦਾ ਜ਼ਾਲਮ ਤਾਂ ਤੁਸੀਂ ਆਪ ਹੋ। ਜਿਹੜਾ ਰਾਜ ਕਰਨਾ ਚਾਹੁੰਦਾ ਉਹ ਜ਼ਾਲਮ ਹੈ।
ਜੀ।
ਦੂਏ ਨੂੰ ਦਬਾ ਕੇ ਰੱਖਣਾ ਚਾਹੁੰਦਾ ਜਿਹੜਾ ਰਾਜ ਕਰਨਾ ਹੁੰਦਾ, ਦੂਏ ਨੂੰ ਦਬਾ ਕੇ ਰੱਖਣਾ।
ਜੀ। ਜੀ।
ਜਿਹੜਾ ਦੂਜੇ ਨੂੰ ਦਬਾ ਕੇ ਰੱਖਣਾ ਚਾਹੁੰਦਾ ਹੈ, ਦੂਜੇ ਦੇ ਹੱਕਾਂ ਨੂੰ ਦਬਾ ਕੇ ਆਪਣੀ ਮਰਜ਼ੀ ਨਾਲ ਇਨਸਾਨ ਚਲਾਉਣਾ ਚਾਹੁੰਦਾ, ਉਹ ਜ਼ਾਲਮ ਹੈ। ਜ਼ਾਲਮ ਦੀ ਸਿੱਧੀ ਹੈ।
ਕਿਸੇ ਨੇ ਮੈਸੇਜ ਪਾਇਆ ਜੀ ਛੋਟਾ ਜਿਹਾ, ਆ ਕਿਸਾਨੀ ਜਿਹੜਾ ਅੰਦੋਲਨ ਚੱਲ ਰਿਹਾ, ਉਹ ਕਹਿੰਦਾ ਵੀ ਬਦਾਮਾਂ ਦਾ ਲੰਗਰ ਲਾਉਣ ਵਾਲੇ ਇੱਕ ਮਜ਼ਦੂਰ ਦਾ ਹੱਕ ਪੂਰਾ ਨਹੀਂ ਦਿੰਦੇ ਤੁਸੀਂ। ਮਤਲਬ ਉਹਨਾਂ ਦਾ ਇੱਕ ਟੌਂਟ ਮਾਰਿਆ ਵੀ ਤੁਸੀਂ ਇੱਕ ਗਰੀਬ ਦਾ ਹੱਕ ਨਹੀਂ ਦਿੰਦੇ ਪੂਰਾ, ਉੱਦਾਂ ਤੁਸੀਂ ਬਦਾਮਾਂ ਦਾ ਲੰਗਰ ਲਾਉਂਦੇ ਹੋ, ਵੀ ਕਿਸੇ ਦਾ ਹੱਕ ਹਲੇ ਵੀ ਮਾਰ ਰਹੇ ਹੋ, ਵੀ ਤੁਸੀਂ ਆਪ ਦਾ ਹੱਕ ਮੰਗ ਰਹੇ ਹੋ।
ਉਹ ਛੱਡੋ, ਉਹ ਤਾਂ ਗੱਲ ਇਹਨਾਂ ਦੀ ਹੈ। ਇਹ ਹੱਕ ਦਿੰਦੇ ਨੇ ਕਿਸੇ ਦਾ?
ਹਾਂਜੀ, ਉਹੀ ਗੱਲ ਹੈ ਜੀ। ਹਾਂਜੀ,
ਇਹ ਤਾਂ ਕਹਿੰਦੇ ਜਿਹਦੀ ਲਾਠੀ ਉਹਦੀ ਭੈਂਸ।
ਬਿਲਕੁਲ।
ਵੀ ਅਸੀਂ ਮਤਲਬ ਹੈ ਜਿਹੜਾ ਸਾਡੇ ਅੱਗੇ ਕੀ ਕਹਿੰਦੇ ਖਾਲਿਸਤਾਨ ਵਾਲੇ, ਜਿਹੜਾ ਸਾਡੀ ਗੱਲ ਨਹੀਂ ਮੰਨਦਾ ਗੋਲੀ ਮਾਰ ਦਿਓ।
ਹੂੰ।
ਇਹ ਤਾਂ ਜ਼ਾਲਮ ਹੈ, ਇਹ ਤਾਂ ਜ਼ੁਲਮ ਹੈ। ਜ਼ੁਲਮ ਹੋਰ ਕੀ ਹੁੰਦਾ? ਇਸਲਾਮ ਵਾਲੇ ਵੀ ਇਹੀ ਕਹਿੰਦੇ ਵੀ ਜਿਹੜਾ ਇਸਲਾਮ ਨੂੰ ਨਹੀਂ ਮੰਨਦਾ ਗੋਲੀ ਮਾਰ ਦਿਓ।
ਜੀ।
ਉਹਦਾ ਇਹਨਾਂ ਦਾ ਕੀ ਫਰਕ ਹੈ? ਜਦ ਗੌਰਮੈਂਟ ਨੇ ਗੋਲੀਆਂ ਮਾਰ ਕੇ ਮਾਰਤੇ, ਕਿਸੇ ਨੇ ਨਹੀਂ ਪੁੱਛੇ। ਆਪਣੇ ਤੇ ਹੋਇਆ ਜ਼ੁਲਮ ਹੈ, ਜਿਹੜੇ ਇਹਨਾਂ ਨੇ ਮਾਰਤੇ ਉਹ ਜ਼ੁਲਮ ਨਹੀਂ ਸੀ। ਕਿਉਂ ਬਈ ਉਹ ਕਹਿੰਦੇ ਨਹੀਂ ਸੀ ਜ਼ੁਲਮ? ਜੇ ਅਸੀਂ ਮਾਰ ਦਈਏ ਕਿਸੇ ਨੂੰ ਨਹੀਂ ਜ਼ੁਲਮ, ਸਾਨੂੰ ਕੋਈ ਮਾਰੇ ਫਿਰ ਜ਼ੁਲਮ ਹੈ। ਇਹ ਕਿੱਥੇ ਦਾ ਇਨਸਾਫ ਹੈ?